ਅੱਜ ਦਾ ਸਾਡਾ ਸਵਾਲ ਹੈ ਕਿ ਖਾਲਸੇ ਦੇ ਅਸਲੀ ਹਥਿਆਰ ਕਿਹੜੇ ਨੇ? ਕਿਤਾਬ ਤੇਗ ਦੀਆਂ ਕਵਿਤਾਵਾਂ ਦੇ ਰੈਫਰੈਂਸ ਨਾਲ, ਹਵਾਲੇ ਨਾਲ ਅਸੀਂ ਇਹ ਲੜੀਵਾਰ ਗੱਲਬਾਤ ਕਰ ਰਹੇ ਹਾਂ। ਤੇ ਇੱਕ ਬਹੁਤ ਬੁਨਿਆਦੀ, ਮੁੱਢਲਾ ਜਾਂ ਅਹਿਮ ਸਵਾਲ ਇਹ ਹੋ ਸਕਦਾ ਕਿ ਹਥਿਆਰ ਕੀ ਹੈ? ਕੀ ਤਲਵਾਰ, ਨੇਜਾ, ਡੰਡਾ, ਬੰਦੂਕ ਜਾਂ ਤੋਪ ਹਥਿਆਰ ਨੇ? ਜੇ ਇਹ ਹਥਿਆਰ ਨੇ ਤਾਂ ਇਹ ਤੇ ਬਹੁਤ ਵਕਤੀ ਚੀਜ਼ ਹੋਈ, ਬੜੀ ਟੈਂਪਰੇਰੀ ਚੀਜ਼ ਹੋਈ, ਕਿਸੇ ਇੱਕ ਯੁੱਗ ਦੀ ਚੀਜ਼ ਹੋਈ। ਅੱਜ ਦਾ ਜਿਹੜਾ ਯੁੱਗ ਹੈ, ਜਦੋਂ ਲੜਾਈ ਐਟਮੀ ਹਥਿਆਰਾਂ ਨਾਲ ਹੁੰਦੀ ਹੈ, ਬਾਇਓਲੋਜੀਕਲ ਵਾਰਫੇਅਰ ਦੀ ਅਸੀਂ ਗੱਲ ਕਰ ਰਹੇ ਹਾਂ, ਜਦੋਂ ਵਾਇਰਸ ਫੈਲਾ ਕੇ ਆਬਾਦੀ ਖਤਮ ਕੀਤੀ ਜਾ ਸਕਦੀ ਹੈ ਜਾਂ ਸਾਈਬਰ ਵਾਰ ਦੀ ਗੱਲ ਹੋ ਰਹੀ ਹੈ, ਤਾਂ ਇਸ ਯੁੱਗ 'ਚ ਨੇਜੇ, ਭਾਲੇ, ਤੋਪਾਂ, ਬੰਦੂਕਾਂ ਇਹ ਤੇ ਖਿਡੌਣੇ ਲੱਗਦੇ ਨੇ। ਕਿਸੇ ਵੇਲੇ ਉਸ ਤੋਂ ਪਹਿਲਾਂ ਜਾਈਏ ਅਸੀਂ, ਪੱਥਰਾਂ ਤੇ ਡੰਡਿਆਂ ਨਾਲ ਵੀ ਲੜਾਈ ਹੁੰਦੀ ਹੋਏਗੀ, ਤੇ ਫਿਰ ਤਲਵਾਰਾਂ ਜਾਂ ਨੇਜਿਆਂ ਨਾਲ ਲੜਾਈ ਦਾ ਇੱਕ ਦੌਰ ਰਿਹਾ। ਉਸ ਤੋਂ ਬਾਅਦ ਫਿਰ ਬੰਦੂਕਾਂ ਤੇ ਤੋਪਾਂ ਨਾਲ ਲੜਾਈ ਹੋਣ ਲੱਗ ਗਈ, ਤੇ ਹੁਣ ਹਵਾਈ ਹਮਲਿਆਂ ਨਾਲ ਲੜਾਈ ਹੁੰਦੀ ਹੈ, ਐਟਮੀ ਹਥਿਆਰਾਂ ਨਾਲ ਲੜਾਈ ਹੁੰਦੀ ਹੈ। ਤੇ ਇਸ ਲਿਹਾਜ਼ ਨਾਲ ਅਸੀਂ ਦੇਖੀਏ ਅਤੇ ਹਥਿਆਰ, ਜਿਨ੍ਹਾਂ ਨੂੰ ਵੀ ਅਸੀਂ ਹਥਿਆਰ ਹੁਣ ਤੱਕ ਕਹਿੰਦੇ ਰਹੇ ਹਾਂ ਟ੍ਰੈਡੀਸ਼ਨਲੀ, ਉਹ ਸਿਰਫ ਸਮਿਆਂ ਦੇ ਟੂਲ ਨੇ। ਇਹ ਜਿਵੇਂ ਕਿਹਾ ਜਾਂਦਾ ਕਿ ਪਰਿਸਥਿਤੀਆਂ ਦੇ ਔਜ਼ਾਰ ਨੇ। ਯੁੱਗ ਬਦਲਣ ਨਾਲ, ਸਮਾਂ ਬਦਲਣ ਨਾਲ ਇਹ ਬਦਲਦੇ ਰਹਿੰਦੇ ਨੇ ਤੇ ਬਦਲਦੇ ਆਏ ਨੇ। ਆਧੁਨਿਕ ਸਮਿਆਂ 'ਚ ਅਮਰੀਕਾ ਤੇ ਸਭ ਤੋਂ ਵੱਡਾ ਹਮਲਾ ਬਿਨਾਂ ਕਿਸੇ ਹਥਿਆਰ ਦੇ ਹੋਇਆ, ਜਦੋਂ ਹਵਾਈ ਜਹਾਜ਼ਾਂ ਨੂੰ ਹੀ ਵਰਲਡ ਟ੍ਰੇਡ ਸੈਂਟਰ 'ਚ ਟਕਰਾ ਦਿੱਤਾ ਗਿਆ ਸੀ। ਤੇ ਇਸ ਪ੍ਰਸੰਗ 'ਚ ਰਵਾਇਤੀ ਹਥਿਆਰਾਂ ਦੀ ਕੀ ਇੰਪੋਰਟੈਂਸ ਹੈ, ਇਹ ਸਵਾਲ ਵੀ ਸਾਡੇ ਸਾਹਮਣੇ ਹੈ, ਇਹ ਸਵਾਲ ਵੀ ਉੱਠਦਾ, ਇਸ ਤੇ ਵੀ ਵਿਚਾਰ ਹੁੰਦੇ ਹੈ। ਖਾਲਸੇ ਦੀ ਜੋ ਪਰੰਪਰਾ, ਉਹਦੇ 'ਚ ਤੇਗ ਇੱਕ ਸਿੰਬਲ ਹੈ। ਇਹ ਸ਼ਕਤੀ ਦਾ ਸਿੰਬਲ ਹੈ, ਹਥਿਆਰਾਂ ਦਾ ਸਿੰਬਲ ਹੈ। ਸਦੀਵੀ ਚੀਜ਼ ਸ਼ਕਤੀ ਹੈ, ਨਾ ਕਿ ਹਥਿਆਰ। ਸੋ ਅਸਲੀ ਜਿਹੜੀ ਚੀਜ਼ ਹੈ, ਸਦੀਵੀ ਚੀਜ਼ ਹੈ, ਉਹ ਉਸ ਦੇ ਪਿੱਛੇ ਜੋ ਕੰਮ ਕਰ ਰਹੀ ਚੀਜ਼ ਹੈ, ਸ਼ਕਤੀ ਹੈ, ਨਾ ਕਿ ਹਥਿਆਰ ਸਦੀਵੀ ਨੇ। ਸੋ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਜਿਹੜੇ ਸਦੀਵੀ ਹਥਿਆਰ ਨੇ, ਜਿਹੜੇ ਯੂਨੀਵਰਸਲ ਹਥਿਆਰ ਨੇ, ਜਿਹੜੇ ਪਰਮਾਨੈਂਟ ਹਥਿਆਰ ਨੇ, ਉਹ ਹੋਰ ਨੇ। ਸਾਡੀ ਪਰੰਪਰਾ 'ਚ ਵੀ ਬਹੁਤ ਸਾਰੇ ਸ਼ਹੀਦ ਇਹੋ ਜਿਹੇ ਹੋਏ ਨੇ ਜਿਹੜੇ ਤਲਵਾਰਾਂ ਨਾਲ ਨਹੀਂ ਲੜੇ। ਸਭ ਤੋਂ ਵੱਡੀ ਮਿਸਾਲ ਹੈ ਗੁਰੂ ਅਰਜਨ ਦੇਵ ਜੀ। ਗੁਰੂ ਅਰਜਨ ਦੇਵ ਤੋਂ ਵੱਡਾ ਸ਼ਹੀਦ ਕੌਣ ਹੋਏਗਾ?
ਗੁਰੂ ਤੇਗ ਬਹਾਦਰ ਤੋਂ ਮਹਾਨ ਸ਼ਹੀਦ ਕੌਣ ਹੋਏਗਾ? ਇਹਨਾਂ ਦੀ ਜਿਹੜੀ ਸ਼ਹਾਦਤ ਹੈ, ਹਮੇਸ਼ਾ ਲਈ ਸਾਨੂੰ ਤਾਕਤ ਦਿੰਦੀ ਰਹੇਗੀ। ਪਰ ਫੈਕਟ ਇਹ ਹੈ ਕਿ ਇਹ ਬਿਨਾਂ ਹਥਿਆਰਾਂ ਦੇ ਸ਼ਹੀਦ ਬਣੇ। ਤੇ ਫਿਰ ਅਸਲੀ ਹਥਿਆਰ ਕਿਹੜੇ ਨੇ, ਇਹ ਸਵਾਲ ਹੈ। ਸਦੀਵੀ ਪਰਮਾਨੈਂਟ ਯੂਨੀਵਰਸਲ ਹਥਿਆਰ ਕਿਹੜੇ ਨੇ, ਇਹ ਸਵਾਲ ਸਾਡੇ ਮਨ 'ਚ ਪੈਦਾ ਹੁੰਦਾ ਹੈ। ਤੇ ਜੋ ਮੈਨੂੰ ਮਹਿਸੂਸ ਹੁੰਦਾ, ਜੋ ਮੈਂ ਇਸ ਕਿਤਾਬ 'ਚ ਵੀ ਇਹਦੇ ਬਾਰੇ ਜ਼ਿਕਰ ਕੀਤਾ ਕਿ ਸਦੀਵੀ ਹਥਿਆਰ ਨੇ ਨਿਰਭੈਤਾ, ਸਿਦਕ, ਤਿਆਗ, ਬਲੀਦਾਨ, ਦ੍ਰਿੜਤਾ। ਇਹ ਪਰਮਾਨੈਂਟ ਹਥਿਆਰ ਨੇ, ਅਸਲੀ ਹਥਿਆਰ ਨੇ। ਦੁਨੀਆ ਦਾ ਕੋਈ ਵੀ ਹਥਿਆਰ ਹੋਵੇ, ਹਰ ਹਥਿਆਰ ਨੂੰ ਚਲਾਉਣ ਲਈ ਇਹਨਾਂ ਦੀ ਜ਼ਰੂਰਤ ਪੈਂਦੀ ਹੈ। ਚਾਹੇ ਉਹ ਗੁਰੂ ਅਰਜਨ ਦੇਵ ਅਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਤਰ੍ਹਾਂ ਸ਼ਾਂਤੀ ਦੀ ਜੰਗ ਹੋਏ ਚਾਹੇ, ਅਤੇ ਚਾਹੇ ਗੁਰੂ ਹਰਗੋਬਿੰਦ ਅਤੇ Guru Gobind Singh ਦੀ ਤਰ੍ਹਾਂ ਹਥਿਆਰਾਂ ਦੀ ਜੰਗ ਹੋਏ, ਦੋਵੇਂ ਤਰ੍ਹਾਂ ਦੀਆਂ ਜੰਗਾਂ ਲਈ ਇਹ ਜਿਹੜੇ ਸਦੀਵੀ ਹਥਿਆਰ ਨੇ, ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ, ਨਿਰਭੈਤਾ, ਨਿਡਰਤਾ, ਸਿਦਕ, ਤਿਆਗ, ਇਹਨਾਂ ਦੀ ਜ਼ਰੂਰਤ ਪੈਂਦੀ। ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਸਾਹਿਬ ਦੀ ਤਰ੍ਹਾਂ ਜਿਹੜੀ ਕੁਰਬਾਨੀ ਦਿੱਤੀ ਗਈ ਹੈ, ਉਹ ਕੋਈ ਕਾਇਰ, ਕਮਜ਼ੋਰ, ਕੱਚਾ ਬੰਦਾ ਨਹੀਂ ਦੇ ਸਕਦਾ। ਇਹ ਬਹੁਤ ਵੱਡੇ ਬਲੀਆਂ ਦੀ ਗੱਲ ਹੈ। ਕਈ ਵਾਰ ਲੱਗਦਾ ਹੈ, ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਸ਼ਾਇਦ ਹਥਿਆਰਾਂ ਨਾਲ ਲੜਨ ਵਾਲਿਆਂ ਨਾਲੋਂ ਵੀ ਵੱਡੇ ਬਲੀਆਂ ਦੀ ਲੋੜ ਇਸ ਤਰ੍ਹਾਂ ਦੀਆਂ ਸ਼ਹਾਦਤਾਂ ਲਈ ਪੈਂਦੀ ਹੈ, ਜਿਹੋ ਜਿਹੀ ਸ਼ਹਾਦਤ ਗੁਰੂ ਅਰਜਨ ਦੇਵ ਅਤੇ ਗੁਰੂ ਤੇਗ ਬਹਾਦਰ ਨੇ ਦਿੱਤੀ। ਸੋ ਜੇ ਮਨ 'ਚ ਸਬਰ, ਸਿਦਕ, ਸੰਤੋਖ ਨਾ ਹੋਏ, ਜੇ ਦਿਲ ਅੰਦਰ ਦਲੇਰੀ ਨਾ ਹੋਏ, ਜੇ ਮਨਾਂ ਦੇ ਵਿੱਚ ਨਿਰਭੈਤਾ ਤੇ ਨਿਡਰਤਾ ਨਾ ਹੋਏ, ਤਾਂ ਕੋਈ ਵੀ ਬਲੀਦਾਨ ਨਹੀਂ ਦਿੱਤਾ ਜਾ ਸਕਦਾ। ਅੱਜ ਦੇ ਯੁੱਗ 'ਚ ਵੀ ਅਸੀਂ ਦੇਖਦੇ ਹਾਂ ਕਿ ਸ਼ਾਂਤਮਈ ਸੰਘਰਸ਼ ਜ਼ਿਆਦਾ ਸਬਰ ਅਤੇ ਇਨਰ ਸਟਰੈਂਥ ਦੀ ਮੰਗ ਕਰਦੇ ਨੇ। ਕਿਸਾਨਾਂ ਦੇ ਅੰਦੋਲਨ 'ਚ ਅਸੀਂ ਦੇਖਿਆ ਕਿ ਇੰਨੇ ਮਹੀਨਿਆਂ ਤੱਕ ਸਬਰ ਅਤੇ ਸ਼ਾਂਤੀ ਨਾਲ ਡਟੇ ਰਹਿਣਾ, ਇਹ ਕੋਈ ਕਾਇਰ ਅਤੇ ਕਮਜ਼ੋਰ ਬੰਦਿਆਂ ਦਾ ਕੰਮ ਨਹੀਂ ਹੈ। ਸੋ ਕਹਿਣ ਦਾ ਮਤਲਬ ਹੈ ਕਿ ਜਿਹੜੇ ਅਸਲੀ ਹਥਿਆਰ ਨੇ, ਉਹ ਸੂਖਮ ਨੇ। ਜੋ ਹਥਿਆਰ ਸਾਨੂੰ ਬਾਹਰੋਂ ਦਿਸਦੇ ਨੇ, ਉਹ ਉਹਨਾਂ ਦਾ ਸਥੂਲ ਅਤੇ ਵਕਤੀ ਰੂਪ ਹੈ, ਉਹਨਾਂ ਦਾ ਇੱਕ ਬਾਹਰੀ ਰੂਪ ਹੈ, ਪਰ ਉਹ ਅਸਲੀ ਹਥਿਆਰ ਨਹੀਂ ਹੈ। ਕਿਤਾਬ ਤੇਗ 'ਚ ਹਥਿਆਰਾਂ ਨੂੰ ਇਸ ਪ੍ਰਸੰਗ 'ਚ ਬਿਆਨ ਕਰਦੀ ਇੱਕ ਛੋਟੀ ਜਿਹੀ ਕਵਿਤਾ ਹੈ, ਉਹਦਾ ਨਾਮ ਹੈ ਸਦੀਵੀ ਹਥਿਆਰ। ਬਾਹਰੀ ਹਥਿਆਰ ਬਦਲਣ ਯੁੱਗ ਮੁਤਾਬਕ, ਬਾਹਰੀ ਹਥਿਆਰ ਬਦਲਣ ਯੁੱਗ ਮੁਤਾਬਕ, ਨੇਜੇ, ਤਲਵਾਰਾਂ, ਬੰਦੂਕਾਂ, ਤੋਪਾਂ, ਮਿਜ਼ਾਈਲਾਂ। ਬਾਹਰੀ ਹਥਿਆਰ ਬਦਲਣ ਯੁੱਗ ਮੁਤਾਬਕ, ਨੇਜੇ, ਤਲਵਾਰਾਂ, ਬੰਦੂਕਾਂ, ਤੋਪਾਂ, ਮਿਜ਼ਾਈਲਾਂ। ਅੰਦਰੂਨੀ ਹਥਿਆਰ ਸਦੀਵੀ, ਸਿਦਕ, ਤਿਆਗ, ਦ੍ਰਿੜਤਾ, ਵੀਰਤਾ।
ਗੁਰੂ ਦੇ ਹਥਿਆਰ ਸਦੀਵੀ, ਸਦਾ ਅੰਗ ਸੰਗ, ਹਲਕੇ, ਨਿਰਭਾਰ, ਨਿਰਾਕਾਰ। ਸੋ ਸਦੀਵੀ ਜੋ ਹਥਿਆਰ ਨੇ, ਇਹ ਅੰਦਰੋਂ ਪੈਦਾ ਹੁੰਦੇ, ਇਹ ਦਿਲ ਅਤੇ ਮਨ ਦੇ ਹਥਿਆਰ ਨੇ, ਇਹ ਭਗਤੀ ਨਾਲ ਪੈਦਾ ਹੁੰਦੇ ਨੇ ਤੇ ਹਮੇਸ਼ਾ ਨਾਲ ਰਹਿੰਦੇ ਨੇ, ਅੰਗ ਸੰਗ ਰਹਿੰਦੇ ਨੇ। ਇਹਨਾਂ ਨੂੰ ਕੋਈ ਖੋਹ ਨਹੀਂ ਸਕਦਾ। ਇਹ ਨਾ ਹੀ ਪੁਰਾਣੇ ਹੁੰਦੇ ਨੇ, ਨਾ ਇਹ ਆਊਟਡੇਟਡ ਹੁੰਦੇ ਨੇ। ਖਾਲਸੇ ਦਾ ਜਾਂ ਕਿਸੇ ਵੀ ਧਾਰਮਿਕ ਇਨਸਾਨ ਦਾ ਅਸਲੀ ਗਹਿਣਾ ਇਹ ਹਥਿਆਰ ਨੇ, ਮੂਲ ਹਥਿਆਰ ਨੇ। ਜੇ ਇਹ ਕੋਲ ਹੋਣ ਅਸਲੀ ਹਥਿਆਰ, ਸਦੀਵੀ ਹਥਿਆਰ, ਤਾਂ ਖਾਲੀ ਹੱਥ ਵੀ ਲੜਿਆ ਜਾ ਸਕਦਾ, ਤੇ ਜੇ ਇਹ ਨਾ ਹੋਣ ਤਾਂ ਦੁਨੀਆ ਦੇ ਸਭ ਹਥਿਆਰ ਫੇਲ ਹੋ ਸਕਦੇ ਨੇ, ਔਰ ਹੁੰਦੇ ਆਏ ਨੇ, ਬਹੁਤ ਵਾਰ ਹੋਇਆ। ਇਸ ਤਰ੍ਹਾਂ ਦੇ ਜਿਹੜੇ ਆਈਡੀਆਜ਼ ਨੇ, ਇਹਨਾਂ ਨੂੰ ਸ਼ੇਅਰ ਕਰਨ ਲਈ ਇਹ ਕਿਤਾਬ ਲਿਖੀ ਗਈ ਹੈ ਤੇ ਇਹ ਚੈਨਲ ਸ਼ੁਰੂ ਕੀਤਾ ਗਿਆ। ਤੇ ਜੇ ਤੁਸੀਂ ਸਮਝਦੇ ਹੋ ਕਿ ਇਹ ਗੱਲਬਾਤ, ਇਹ ਡਿਸਕਸ਼ਨ ਇੰਪੋਰਟੈਂਟ ਹੈ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੋ। ਤੇ ਜੇ ਤੁਸੀਂ ਇਹ ਕਿਤਾਬ ਪੜ੍ਹਨੀ ਚਾਹੁੰਦੇ ਹੋ, ਇਹ ਕਿਤਾਬ ਤੁਸੀਂ ਖਰੀਦ ਸਕਦੇ ਹੋ। ਇਹਦੇ ਬਾਰੇ ਅੱਗੇ ਜਾ ਕੇ ਕੁਝ ਲਿੰਕਸ ਅਤੇ ਕੰਟੈਕਟ ਇਨਫੋਰਮੇਸ਼ਨ ਦਿੱਤੀ ਗਈ ਹੈ ਡਿਸਕ੍ਰਿਪਸ਼ਨ 'ਚ, ਉੱਥੇ ਜਾ ਕੇ ਤੁਸੀਂ ਇਹ ਕਿਤਾਬ ਖਰੀਦ ਸਕਦੇ ਹੋ।